ਹਾਂਜੀ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਭਾਰਤ ਦੇ ਉਸ ਕਿਲ੍ਹੇ ਦੀ ਜਿਸ ਦੇ ਉੱਪਰ ਤੋਪਾਂ ਦੇ ਗੋਲਿਆਂ ਦਾ ਵੀ ਹੁੰਦਾ ਨਹੀਂ ਸੀ ਕੋਈ ਵੀ ਅਸਰ, ਅੰਗਰੇਜ਼ਾਂ ਨੇ ਵੀ ਹਾਰ ਮੰਨ ਲਈ ਸੀ। ਦੋਸਤੋ, ਭਾਰਤ ਵਿੱਚ ਬਹੁਤ ਸਾਰੇ ਕਿਲ੍ਹੇ ਹਨ ਜੋ ਕਿਸੇ ਨਾ ਕਿਸੇ ਕਾਰਨ ਕਰਕੇ ਮਸ਼ਹੂਰ ਹਨ। ਇਸੇ ਤਰ੍ਹਾਂ ਦਾ ਇੱਕ ਕਿਲ੍ਹਾ ਹੈ ਰਾਜਸਥਾਨ ਦੇ ਭਰਤਪੁਰ ਵਿੱਚ, ਜਿਸ ਨੂੰ ਲੋਹਗੜ੍ਹ ਦਾ ਕਿਲ੍ਹਾ ਕਿਹਾ ਜਾਂਦਾ ਹੈ। ਇਸ ਕਿਲ੍ਹੇ ਨੂੰ ਭਾਰਤ ਦਾ ਇਕਲੌਤਾ ਅਜਿਹਾ ਅਜਿੱਤ ਕਿਲ੍ਹਾ ਕਿਹਾ ਜਾਂਦਾ ਹੈ, ਕਿਉਂਕਿ ਇਸ ਕਿਲ੍ਹੇ ਨੂੰ ਕਦੇ ਵੀ ਕੋਈ ਜਿੱਤ ਨਹੀਂ ਸਕਿਆ। ਅੰਗਰੇਜ਼ਾਂ ਨੇ ਵੀ ਇਸ ਕਿਲ੍ਹੇ ਨੂੰ ਜਿੱਤਣ ਵਾਸਤੇ ਹਾਰ ਮੰਨ ਲਈ ਸੀ। ਇਹ ਕਿਲ੍ਹਾ ਦੋ ਸੌ ਪਚਾਸੀ ਸਾਲ ਪਹਿਲਾਂ, ਕਿ ਉੱਨੀ ਫਰਵਰੀ ਸਤਾਰਾਂ ਸੌ ਤੇਤੀ ਨੂੰ ਜਾਟ ਸ਼ਾਸਕ ਮਹਾਰਾਜਾ ਸੂਰਜਮੱਲ ਦੁਆਰਾ ਬਣਾਇਆ ਗਿਆ ਸੀ। ਕਿਉਂਕਿ ਉਸ ਸਮੇਂ ਤੋਪਾਂ ਅਤੇ ਬਾਰੂਦ ਬਹੁਤ ਆਮ ਸਨ, ਇਸ ਲਈ ਇਸ ਕਿਲ੍ਹੇ ਨੂੰ ਬਣਾਉਣ ਲਈ ਖਾਸ ਤਕਨੀਕ ਦੀ ਵਰਤੋਂ ਕੀਤੀ ਗਈ ਸੀ, ਤਾਂ ਜੋ ਕਿਲ੍ਹੇ ਦੀ ਕੰਧ ਨਾਲ ਟਕਰਾਉਣ ਤੋਂ ਬਾਅਦ ਬਾਰੂਦ ਦੇ ਗੋਲੇ ਬੇਅਸਰ ਹੋ ਜਾਣ। ਇਸ ਕਿਲ੍ਹੇ ਦੀ ਉਸਾਰੀ ਸਮੇਂ ਪਹਿਲਾਂ ਇੱਕ ਚੌੜੀ ਅਤੇ ਮਜ਼ਬੂਤ ਉੱਚੀ ਪੱਥਰ ਦੀ ਕੰਧ ਬਣਾਈ ਗਈ ਸੀ। ਇਹ ਯਕੀਨੀ ਬਣਾਉਣ ਲਈ ਕਿ ਇਹਨਾਂ ਕੰਧਾਂ 'ਤੇ ਤੋਪਾਂ ਦੇ ਗੋਲਿਆਂ ਦਾ ਕੋਈ ਵੀ ਅਸਰ ਨਾ ਹੋਵੇ, ਇਹਨਾਂ ਦੇ ਆਲੇ ਦੁਆਲੇ ਸੈਂਕੜੇ ਫੁੱਟ ਚੌੜੀ ਕੱਚੀ ਮਿੱਟੀ ਦੀ ਇੱਕ ਕੰਧ ਬਣਾਈ ਗਈ ਸੀ ਅਤੇ ਹੇਠਾਂ ਇੱਕ ਡੂੰਘੀ ਅਤੇ ਚੌੜੀ ਖਾਈ ਪੁੱਟ ਕੇ ਪਾਣੀ ਭਰ ਦਿੱਤਾ ਗਿਆ ਸੀ। ਅਜਿਹੀ ਸਥਿਤੀ ਵਿੱਚ ਦੁਸ਼ਮਣ ਭਾਵੇਂ ਪਾਣੀ ਪਾਰ ਕਰ ਲਵੇ, ਪਰ ਸਮਤਲ ਕੰਧ 'ਤੇ ਚੜ੍ਹਨਾ ਨਾ ਸਿਰਫ ਮੁਸ਼ਕਲ ਸੀ ਬਲਕਿ ਅਸੰਭਵ ਸੀ। ਇਸ ਕਿਲ੍ਹੇ 'ਤੇ ਹਮਲਾ ਕਰਨਾ ਕਿਸੇ ਲਈ ਵੀ ਆਸਾਨ ਨਹੀਂ ਸੀ, ਕਿਉਂਕਿ ਤੋਪਾਂ ਦੇ ਗੋਲੇ ਮਿੱਟੀ ਦੀ ਕੰਧ ਵਿੱਚ ਫਸ ਜਾਂਦੇ ਸਨ ਅਤੇ ਉਹਨਾਂ ਦੀ ਅੱਗ ਬੁਝ ਜਾਂਦੀ ਸੀ। ਇਸ ਨਾਲ ਕਿਲ੍ਹੇ ਨੂੰ ਕੋਈ ਵੀ ਨੁਕਸਾਨ ਨਹੀਂ ਸੀ ਹੁੰਦਾ। ਇਹੀ ਕਾਰਨ ਹੈ ਕਿ ਦੁਸ਼ਮਣ ਕਦੇ ਵੀ ਇਸ ਕਿਲ੍ਹੇ ਵਿੱਚ ਦਾਖਲ ਨਹੀਂ ਹੋ ਸਕਿਆ। ਕਿਹਾ ਜਾਂਦਾ ਕਿ ਅੰਗਰੇਜ਼ਾਂ ਨੇ ਇਸ ਕਿਲ੍ਹੇ ਉੱਤੇ ਕਬਜ਼ਾ ਕਰਨ ਲਈ ਤੇਰਾਂ ਵਾਰ ਕੀਤਾ ਸੀ ਹਮਲਾ। ਅੰਗਰੇਜ਼ੀ ਫੌਜ ਨੇ ਇੱਥੇ ਸੈਂਕੜੇ ਤੋਪਾਂ ਦੇ ਗੋਲੇ ਦਾਗੇ, ਪਰ ਉਹਨਾਂ ਗੋਲਿਆਂ ਦਾ ਇਸ ਕਿਲ੍ਹੇ ਉੱਪਰ ਕੋਈ ਵੀ ਅਸਰ ਨਾ ਹੋਇਆ। ਉਹ ਤੇਰਾਂ ਵਾਰਾਂ ਵਿੱਚੋਂ ਇੱਕ ਵਾਰ ਵੀ ਇਸ ਕਿਲ੍ਹੇ ਵਿੱਚ ਦੇ ਅੰਦਰ ਨਹੀਂ ਦਾਖਲ ਹੋ ਸਕੇ। ਕਿਹਾ ਜਾਂਦਾ ਹੈ ਕਿ ਬ੍ਰਿਟਿਸ਼ ਫੌਜ ਬਾਰ-ਬਾਰ ਹਾਰਾਂ ਤੋਂ ਨਿਰਾਸ਼ ਹੋ ਕੇ ਉਸ ਜਗ੍ਹਾ ਨੂੰ ਛੱਡ ਕੇ ਚਲੀ ਗਈ। ਇਸ ਕਿਲ੍ਹੇ ਦੀ ਸਭ ਤੋਂ ਵੱਡੀ ਵਿਸ਼ੇਸ਼ਤਾ ਇਸ ਦੀਆਂ ਕੰਧਾਂ ਹਨ, ਜੋ ਕਿ ਮਿੱਟੀ ਦੀਆਂ ਬਣੀਆਂ ਹੋਈਆਂ ਹਨ, ਪਰ ਇਸ ਦੇ ਬਾਵਜੂਦ ਇਸ ਕਿਲ੍ਹੇ ਨੂੰ ਜਿੱਤਣਾ ਕਿਸੇ ਔਖੇ ਕੰਮ ਤੋਂ ਘੱਟ ਨਹੀਂ। ਇਸ ਕਿਲ੍ਹੇ ਨੇ ਹਮੇਸ਼ਾ ਆਪਣੇ ਦੁਸ਼ਮਣਾਂ ਨੂੰ ਹਰਾਇਆ ਹੈ ਅਤੇ ਆਪਣੀ ਤਾਕਤ ਦਾ ਅਹਿਸਾਸ ਕਰਵਾਇਆ ਹੈ।